ਛੋਟਾ ਬੱਚੇ ਤੋਂ ਇੱਕ ਜ਼ਰਾ ਕੁ ਅਗਰ ਜਿਹੜਾ ਬੜਾ ਬੱਚਾ ਹੁੰਦਾ, ਜਿਹੜਾ ਬੋਲ ਸਕਦਾ ਹੁੰਦਾ, ਉਹ ਦੱਸ ਦਿੰਦਾ ਕਿ ਮੇਰੇ ਪੇਨ ਹੋ ਰਹੀ ਹੈ ਨਾ, ਜਾਂ ਫਿਰ ਖਾਂਸੀ ਜ਼ੁਕਾਮ ਹੋਇਆ ਹੋਇਆ ਛੋਟੇ ਬੱਚੇ ਦਾ ਵੀ ਚਲੋ ਇਹ ਪਤਾ ਚੱਲ ਜਾਂਦਾ ਹੈ ਨਾ, ਬੁਖਾਰ ਹੋਇਆ ਹੋਇਆ।
ਹੂੰ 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 ਹੂੰ
ਤਾਂ ਜਿਹੜੇ ਬੱਚੇ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੀ ਨਹੀਂ, ਜਿਹੜੀ ਬਾਹਰੋਂ ਆਪਾਂ ਨੂੰ ਨਜ਼ਰ ਹੀ ਨਹੀਂ ਆ ਰਹੀ, ਬੱਚਾ ਰੋਈ ਜਾ ਰਿਹਾ, ਪ੍ਰੋਬਲਮਸ ਦੇ ਵਿੱਚ ਆ ਰੈਗੂਲਰ, ਤਾਂ ਫਿਰ ਉਹਦੇ ਤੁਸੀਂ ਕਿਸ ਤਰ੍ਹਾਂ ਸਿੰਪਟਮ ਚੈੱਕ ਕਰਦੇ ਹੋ?
ਹੂੰ ਹੂੰ ਤੇ ਇਹਦੇ ਵਿੱਚ ਅਸੀਂ ਨਾ ਬੱਚੇ ਨੂੰ ਅਬਜ਼ਰਵ ਕਰਨਾ ਹੁੰਦਾ, ਜਾਂ ਜਿਹੜੇ ਸਾਡੇ ਕੋਲ ਉਹਦੇ ਅਟੈਂਡੈਂਟ ਆਉਂਦੇ ਨੇ, ਮਦਰ ਆਉਂਦੀ ਆ ਜਾਂ ਜਿਹੜੀ ਉਹਦੀ ਟੇਕ ਕੇਅਰ ਕਰਦੀ ਆ ਨਾ ਕੋਈ ਵੀ, ਤਾਂ ਅਸੀਂ ਉਹ ਤੋਂ ਪੁੱਛਦੇ ਹਾਂ।
ਜੀ। ਹਾਂਜੀ।
ਕੁਛ ਅਸੀਂ ਸਾਡੇ ਸਾਹਮਣੇ ਵੀ ਅਬਜ਼ਰਵ ਕਰ ਲੈਂਦੇ ਹਾਂ। ਜਿਵੇਂ ਬੱਚਾ ਰੋਈ ਜਾਂਦਾ, ਉਹਨੂੰ ਨੀਚੇ ਬੈੱਡ 'ਤੇ ਪਾ ਦਿਓ ਤਾਂ ਬੱਚਾ ਰੋਈ ਜਾਂਦਾ ਹੈ ਨਾ, ਜਿਉਂ ਹੀ ਉਹਨੂੰ ਗੋਦੀ 'ਚ ਚੱਕੋ ਉਹ ਚੁੱਪ ਕਰ ਜਾਂਦਾ।
ਹਾਂਜੀ। ਹਾਂਜੀ।
ਇਹ ਸਾਡੇ ਲਈ ਇੰਪੋਰਟੈਂਟ ਸਿੰਪਟਮ ਹੈ। ਜਾਂ ਦੂਸਰਾ, ਬੱਚੇ ਨੇ ਸ਼ੁਸ਼ੂ ਕਰ ਲਿਆ, ਪੋਟੀ ਕਰ ਲਈ, ਬੱਚਾ ਚਾਹੇ ਦਸ ਦਿਨ ਦਾ ਚਾਹੇ ਪੰਦਰਾਂ ਦਿਨ ਦਾ, ਪੇਰੈਂਟਸ ਨੋਟ ਕਰਦੇ ਨੇ ਕਿ ਉਹ ਰੋਣਾ ਸ਼ੁਰੂ ਕਰ ਦਿੰਦਾ ਜਿੰਨੀ ਦੇਰ ਤੱਕ ਆਪਾਂ ਉਹਨੂੰ ਸੁੱਕਾ ਨਹੀਂ ਕਰਦੇ।
ਹੂੰ। ਹੂੰ।
ਇਹ ਇੱਕ ਇੰਪੋਰਟੈਂਟ ਸਿੰਪਟਮ ਹੈ ਸਾਡੇ ਲਈ, ਪ੍ਰਸਕ੍ਰਾਈਬਿੰਗ ਸਿੰਪਟਮ ਹੈ ਜਿਹਤੇ ਅਸੀਂ ਦਵਾਈ ਦੇ ਸਕਦੇ ਹਾਂ। ਜਾਂ ਅਸੀਂ ਕਈ ਬੱਚੇ ਦੇਖਦੇ ਹਾਂ ਕਿ ਉਹ ਰਾਤ ਨੂੰ ਰੋਈ ਜਾਂਦੇ ਨੇ, ਦਿਨੇ ਭਲੇ ਚੰਗੇ ਹੁੰਦੇ ਨੇ, ਜਾਂ ਦਿਨੇ ਰੋਈ ਜਾਂਦੇ ਨੇ, ਰਾਤ ਨੂੰ ਵਧੀਆ ਹੁੰਦੇ ਨੇ।
ਹਾਂਜੀ।
ਇਹਨਾਂ ਦੇ ਬੇਸਿਸ 'ਤੇ ਅਸੀਂ ਬੱਚੇ ਨੂੰ, ਜਿਹੜਾ ਨਿਊ ਬੋਰਨ ਬੇਬੀ ਆ, ਇਹਦੇ 'ਤੇ ਮੈਡੀਸਨ ਪ੍ਰਸਕ੍ਰਾਈਬ ਕਰਦੇ ਹਾਂ ਅਤੇ ਸਾਨੂੰ ਡੈਫੀਨੇਟਲੀ ਬਹੁਤ ਹੀ ਅੱਛੇ ਰਿਜ਼ਲਟ ਮਿਲਦੇ ਨੇ।